ਕਈ ਵਾਰੀ
ਜੇਰ ਵਗੈਰਾ ਓਕੇ ਆ ਬਾਈ ਜੀ, ਆ ਦਿਖਾ ਦਿਓ ਜੇਰ।
ਆਹ ਦੇਖੋ ਬਾਈ ਜੇਰ ਜੂਰ।
ਹੁਣੀ ਪਈ ਹੈ, 20 ਕੁ ਮਿੰਟ ਹੀ ਹੋਏ ਜੇਰ ਪਈ ਨੂੰ।
20 ਮਿੰਟ ਹੀ ਹੋਇਆ।
ਹਾਂ।
ਠੀਕ ਆ, ਬਹੁਤ ਵਧੀਆ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਦਮਦਮਾ ਸਾਹਿਬ ਤਲਵੰਡੀ ਸਾਬੋ। ਬਾਈ ਅਮਨਦੀਪ ਸਿੰਘ ਖਾਲਸੇ ਦੇ ਘਰੋਂ ਦੋਸਤੋ ਵੀਡੀਓ ਆ। ਕੰਮ ਬਾਈ ਦਾ ਵਪਾਰ ਦਾ ਤੇ ਤਸੱਲੀ ਵਾਲਾ ਦੋਸਤੋ ਕੰਮ ਆ ਭਰਾ ਦਾ। ਪਹਿਲਾਂ ਵੀ ਆਪਾਂ ਬਹੁਤ ਵੀਡੀਓ ਕਵਰ ਕਰੀਆਂ ਬਾਈ ਦੇ ਘਰੋਂ। ਰੂਟੀਨ 'ਚ ਹੀ ਬਾਈ ਕੋਲੇ ਗਾਵਾਂ ਆਉਂਦੀਆਂ ਰਹਿੰਦੀਆਂ, ਉੱਚੇ ਰੇਟ ਦੀਆਂ, ਜਾਇਜ਼ ਭਾਅ ਦੀਆਂ। ਤੇ ਬਾਕੀ ਅੱਜ ਦੀ ਵੀਡੀਓ 'ਚ ਨਾ ਇੱਕ ਆ ਤੁਹਾਨੂੰ ਕ੍ਰੋਸ 'ਚ ਪੈਂਦੀ ਗਾਂ ਦਿਖਾਵਾਂਗੇ, ਕਿੰਨਵਾਂ ਸੂਆ ਤੇ ਕਿੰਨਾ ਕੁ ਦੁੱਧ ਆ। ਤਾਜੀ ਸੂਈ ਅੱਜ ਸਵੇਰੇ ਹੀ। ਵੀਡੀਓ ਦੀ ਤਰੀਕ ਨੋਟ ਕਰ ਲਓ ਦੋਸਤੋ ਤੁਸੀਂ, 13 ਅਗਸਤ ਦੋਸਤੋ, 13 ਤਰੀਕ 8ਵਾਂ ਮਹੀਨਾ 2025 ਦੀ ਬਾਈ ਜੀ ਵੀਡੀਓ ਆ। ਆਜੋ ਆਪਾਂ ਬਾਈ ਅਮਨਦੀਪ ਤੋਂ ਸਾਰੀ ਡਿਟੇਲ ਲੈਨੇ ਆ, ਮੁੱਲ ਵਾੜੀ ਕੀ ਰਹੂ, ਕਿੰਨਾ ਕੁ ਦੁੱਧ ਆ ਇਹਦਾ ਤੇ ਕੀ ਗੱਲਬਾਤ ਆ। ਹੋਰ ਅਮਨਦੀਪ ਬਾਈ ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ। ਬਾਈ ਅਮਨਦੀਪ, ਇੱਕ ਨਗ ਹੀ ਅੱਜ ਆਪਣੇ ਕੋਲੇ ਹਨਾ ਸੇਲ ਵਾਲਾ?
ਇੱਕੋ ਹੀ ਨਗ ਆ ਸੇਲ ਵਾਲਾ ਬਾਈ।
ਠੀਕ ਆ। ਤੇ ਬਾਈ ਇਹ ਸਵੇਰੇ ਸੂਈ ਅੱਜ?
ਅੱਜ ਸਵੇਰ ਸੂਈ ਹੈ 3 ਕੁ ਵਜੇ ਬਾਈ।
3 ਵਜੇ।
ਹਾਂਜੀ।
13 ਤਰੀਕ ਦੋਸਤੋ ਅੱਜ ਸਵੇਰੇ 3 ਵਜੇ ਸੂਈ ਆ। ਬੱਚਾ ਇਹਨੇ ਮੇਲ ਕਾਫ ਦੇਤਾ ਹਨਾ?
ਹਾਂ, ਬੱਚਾ ਜੀ।
ਬੱਚਾ ਦੋਸਤੋ ਇਹਨੇ ਦਿੱਤਾਗਾ। ਤੇ ਅਮਨਦੀਪ ਬਾਈ ਕਿੰਨੇ ਕੁ ਦੁੱਧ ਦੀ ਉਮੀਦ ਤੇ ਤੇਰੇ ਕੋਲੇ ਆਈ ਹੋਈ ਆ ਇਹ?
ਦੁੱਧ ਤਾਂ ਬਾਈ ਬਾਕੀ ਸੇਵਾ ਦਾ 20 ਕਿਲੋ ਤੋਂ ਬਾਹਰ ਬਾਹਰ ਜਾਣਾ।
ਹਾਂ ਹਾਂ, ਸਹੀ ਗੱਲ ਆ ਵੀਰ।
ਬਾਕੀ ਮੂਹਰੇ ਗਾਂ ਦੱਸੀ ਜਾਂਦੀ ਹੈ ਵੀ ਕਿੰਨੇ ਕੁ ਦੁੱਧ ਵਾਲੀ ਹੈ। ਠੀਕ ਹੈ, ਥਾਣ ਲੇਵੇ ਕੰਨੋਂ ਕੋਈ ਕਮੀ ਨਹੀਂ।
ਹਾਂ ਬਾਕੀ ਦੋਸਤੋ
ਠੀਕ ਹੈ, ਖਾਣ ਪੀਣ ਦੀ ਕਮੀ ਨਹੀਂ, ਜਿੰਨਾ ਸਿੱਟੀ ਜਾਊਗਾ ਉਨਾ ਹੀ ਖਾਈ ਜਾਊ।
ਹਾਂ ਅੱਛਾ, ਖੁੱਲੀ ਆ ਵਧੀਆ।
ਖੁੱਲੀ ਹੈ ਖਾਣ, ਹੁਣ ਤੁਸੀਂ ਤੁਹਾਡੇ ਸਾਹਮਣੇ ਹੈ, ਸੁਬਾਹ ਸੂਈ ਹੈ, ਲੱਗੀ ਪਈ ਹੈ ਖਾਣ।
ਹਾਂ ਹਾਂ, ਸਹੀ ਆ ਬਾਈ, ਸਹੀ ਆ।
ਨਹੀਂ ਪਸ਼ੂ ਮੂੰਹ ਵੱਟ ਕੇ ਖੜਾ ਰਹਿੰਦਾ ਹੈਗਾ।
ਜਿਹੜਾ ਪਸ਼ੂ ਬਾਈ ਖਾਊ ਪੂ ਖੁੱਲਾ ਉਹੀ ਦੁੱਧ ਦਊਗਾ, ਤੇ ਨਹੀਂ ਪਸ਼ੂ ਹੁੰਦੇ ਆ ਵੀ ਬਗਾਨਾ ਆ ਮੰਗ ਕੇ ਖੜੇ ਰਹਿੰਦੇ ਆ, ਫਿਰ ਉਹ ਦੁੱਧ ਨਹੀਂ ਦਿੰਦੇ ਬਾਈ ਬਗਾਨੇ ਘਰੇ ਜਾ ਕੇ।
ਹਾਂ, ਉਹੀ ਦੁੱਧ ਕੱਢੂਗਾ।
ਆਹ ਦੇਖ ਲਓ, ਆਰਾਮ ਨਾਲ ਖਾਈ ਜਾਂਦੀ ਆ, ਕੋਈ ਪਰਵਾਹ ਨਹੀਂ।
ਕੋਈ ਚੱਕਰ ਹੀ ਨਹੀਂ ਜੀ।
ਹਾਂ ਤੇ ਬੱਚਾ ਇਹਨੇ ਦੇਤਾ ਹਨਾ ਬਾਈ। ਅਮਨਦੀਪ ਇੱਧਰ ਨੂੰ ਤੋਰ ਲਾ, ਆਪਾਂ ਤੋਰ ਕੇ ਦਿਖਾ ਦਈਏ ਭਰਾਵਾਂ ਨੂੰ।
ਹਾਂ, ਬੱਚਾ
ਤੇ ਬਾਕੀ ਤੁਹਾਨੂੰ ਨਾ ਦੋਸਤੋ ਵੀਡੀਓ ਦੇ ਵਿੱਚ ਹੀ ਮੈਂ ਧਾਰਾਂ ਧੂਰਾਂ ਮਾਰ ਕੇ ਦਿਖਾ ਦੂੰ।
ਤੋਰ ਦਿੰਦੇ ਆ ਬਾਈ,
ਪੂਰੇ ਜੋਸ਼ 'ਚ ਜਿਹੜੀ ਹੁਣ ਉਹ ਟਾਈਮ ਆ ਦੋਸਤੋ।
ਇੱਧਰ ਨੂੰ ਤੋਰ।
ਬਾਈ ਬੌਲਾ ਬੂਲਾ ਵਧੀਆ ਪਿਆ ਤਾ ਬਾਈ ਬੱਚੇ ਨੂੰ?
ਹਾਂ ਬਾਈ, ਬੱਚੇ ਨੂੰ ਪਿਆ ਹੈਗਾ, ਕੱਢਿਆ ਵੀ ਹੈ 2-3 ਕਿਲੋ ਬੌਲਾ ਕੱਢਿਆ ਹੈਗਾ।
ਠੀਕ ਆ, 2-3 ਕਿਲੋ ਬਾਈ ਕਹਿੰਦਾ ਬੌਲਾ ਕੱਢ ਵੀ ਦਿੱਤਾ, ਬੱਚੇ ਨੂੰ ਵੀ ਰੱਜਮਾ ਪਿਆਇਆ ਹੋਇਆ ਤੇ ਉਹ ਵੀ ਮਾਂ ਦਾ ਪੁੱਤ ਪੀ ਕੇ ਬੌਲਾ ਹੋਣਾ ਸੁੱਤਾ ਪਿਆ, ਨੇਸਤੀ ਚੜੀ ਪਈ ਆ। ਆਹ ਦੇਖੋ ਤੁਸੀਂ ਕਰਮ ਵਾਲੀ ਦਾ ਭਾਂਡਾ, ਲੇਵਾ ਦੇਖੋ ਬਹੁਤ ਵੱਡਾ, ਚੰਗੇ ਦੁੱਧ ਦੀ ਦੋਸਤੋ ਹੈਗੀ ਐ। ਇੱਕ ਗੇੜਾ ਅਮਨਦੀਪ ਇੱਥੋਂ ਜੀ ਐਂ ਮੋੜ ਲਈ ਚੰਗਾ, ਹੋਰ ਦਵਾਲਾ, ਤੇ ਆਪਾਂ ਬਾਈਆਂ ਨੂੰ ਪੂਰੀ ਤਸੱਲੀ ਨਾਲ ਦਿਖਾ ਦਈਏ। 20 ਤੋਂ ਬਾਰ-ਬਾਰ ਤਾਂ ਪਾ ਦੂ ਹਨਾ ਦੁੱਧ।
ਜਮਾ ਖੁੱਲਾ ਬਾਈ, ਖੁੱਲਾ।
ਆਹ ਦੇਖੋ ਬਾਈ, ਮੋੜ ਲਾ ਵੀਰੇ ਮੋੜ ਲਾ। ਬਾਕੀ ਤੁਹਾਨੂੰ ਉੱਪਰੋਂ ਦਿਖਾ ਦਿੰਦਾ ਦੋਸਤੋ, ਹਾਈਟ 'ਚ ਵਧੀਆ ਠੀਕ ਤੇ ਕ੍ਰੋਸ 'ਚ ਆ ਗਈ, ਜਿਹੜੀ ਨੂੰ ਗਰਮੀ ਦੀ ਕੋਈ ਪਰਵਾਹ ਨਹੀਂ ਹੁੰਦੀ। ਜ਼ਿਆਦੇ ਪਿਓਰ ਜ਼ਿਆਦੇ ਬਰੀਡ ਵਾਲਾ ਜਿਹੜਾ ਜਾਨਵਰ ਆ ਵੀਰੇ, ਗਰਮੀ 'ਚ ਉਹਨਾਂ ਨੂੰ ਤੰਗੀ ਆ ਜਾਂਦੀ ਆ।
ਤੇ ਫਿਰ ਉਹ ਕਈ ਵਾਰੀ।
ਜੇਰ ਵਗੈਰਾ ਓਕੇ ਆ ਬਾਈ ਜੀ, ਆ ਦਿਖਾ ਦਿਓ ਜੇਰ।
ਹਾਂ, ਆਹ ਦੇਖੋ ਬਾਈ ਜੇਰ ਜੂਰ।
ਹੁਣੀ ਪਈ ਹੈ, 20 ਕੁ ਮਿੰਟ ਹੀ ਹੋਏ ਜੇਰ ਪਈ ਨੂੰ।
20 ਮਿੰਟ ਹੀ ਹੋਇਆ।
ਹਾਂ।
ਠੀਕ ਆ, ਬਹੁਤ ਵਧੀਆ ਕੰਮ ਆ ਜਿਹੜਾ ਬਾਈ ਨੇ ਰੱਖ ਲਈ। ਨਹੀਂ ਬਾਈ।
ਹਾਂ।
ਤੇ ਅਮਨਦੀਪ, ਆਪਾਂ ਕੀ ਭਾਅ ਕਰਦੇ ਆ ਅੱਜ ਫਿਰ ਇਹਦਾ ਜਾਇਜ਼ ਆ?
ਇਹਦਾ ਜਾਇਜ਼ ਆ 70,000 ਰੁਪਇਆ ਬਾਈ।
70,000।
ਹਾਂ, ਉਹਦੇ ਚੋਂ ਮਾਣ ਤਾਨ ਹੋ ਜੂ।
ਉਹਦੇ ਚੋਂ ਮੌਕੇ ਤੇ ਹੋ ਜੂ ਹਨਾ।
ਹਾਂ ਜੀ ਹਾਂ।
70,000 ਦੋਸਤੋ ਬਾਈ ਨੇ ਇਹਦਾ ਮੁੱਲ ਕਰਿਆ ਹੋਇਆ, ਮੌਕੇ ਤੇ ਜਾਇਜ਼ ਮਾਰਜਨ ਬਾਈ ਕਹਿੰਦਾ ਮਾੜਾ ਮੋਟਾ ਕਰ ਦਾਂਗੇ। ਨੰਬਰ ਜਿਹੜਾ ਬਾਈ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ। ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਈ ਨੂੰ ਦਮਦਮਾ ਸਾਹਿਬ, ਤਲਵੰਡੀ ਸਾਬੋ ਰੋਡ ਦੇ ਬਿਲਕੁਲ ਉੱਪਰ ਜੇ ਘਰ ਆ ਦੋਸਤੋ। ਤੇ ਬਾਕੀ ਤੁਸੀਂ ਆਹ ਦੇਖੋ, ਅਮਨਦੀਪ ਮਾਰ ਦੇ ਦੋ ਕੁ ਧਾਰਾਂ।
ਮਾਰ ਦਨੇ ਜੀ।
ਆਹ ਦੇਖੋ, ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ।
ਕੋਈ ਚੱਕਰ ਹੀ ਨਹੀਂ ਜਮਾ, ਕੋਈ ਐ ਨਹੀਂ ਵੀ,
ਆਹ ਦੇਖ ਬਾਈ, ਹਾਂ ਹੁਣ ਆਏ ਨਾ ਕਹਿ ਦਿਓ ਵੀ ਬਾਈ ਬਾਲਟੀ,
ਕੋਈ ਐ ਨਹੀਂ ਵੀ ਬੱਚਾ ਲਾਓ ਨਾ ਲਾਓ।
ਹਾਂ ਆਹ ਦੇਖੋ ਬਾਈ, ਧਾਰਾਂ ਚੈੱਕ ਕਰ ਲਓ ਪੂਰੀਆਂ ਐਨ ਜਮਾ। ਹਾਂ ਠੀਕ ਆ ਅਮਨਦੀਪ, ਬਸ ਓਕੇ ਆ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।